ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਸ਼ਾਮ ਨੂੰ ਆਪਾਂ ਚਾਹ ਚੂਹ ਪੀ ਕੇ ਤੇ 2:30 ਵਜੇ ਆਪਣੀ ਲਾਈਟ ਚੱਲਦੀ ਸੀ ਖੇਤ, ਤੇ ਮਾਰਦੇ ਹਾਂ ਖੇਤ ਗੇੜਾ। ਆਪਾਂ ਕਹੀ ਟੰਗ ਲਈ ਮੋਟਰਸਾਈਕਲ ਨਾਲ, ਤੇ ਜਿੱਧਰ ਲਾਈਟ ਚੱਲਦੀ ਸੀਗੀ ਉੱਧਰ ਪਹਿਲਾਂ ਆਪਾਂ ਜਾਵਾਂਗੇ ਗੇੜਾ ਮਾਰਨ। ਤਕਰੀਬਨ 5 ਕੁ ਦਾ ਟਾਈਮ ਆ ਬਈ, 2:30 ਵਜੇ ਦੀ ਲਾਈਟ ਚੱਲੀ ਜਾਂਦੀ ਆ। ਤੇ ਆਪਾਂ ਨਿਕਲ ਪਏ ਹਾਂ ਘਰੋਂ ਚਾਹ ਚੂਹ ਪੀ ਕੇ, ਤੇ ਵੇਖਦੇ ਹਾਂ ਖੇਤ ਬਈ ਆਪਣਾ ਕਿੱਧਰ ਪਾਣੀ ਜ਼ਿਆਦੇ ਆ, ਕਿੱਧਰ ਘੱਟ ਆ। ਵੈਸੇ ਤਾਂ ਮੋਟਰ ਆਪਣੀ ਪੈਂਦੀ ਕੀਤੀ ਸੀਗੀ, 2:30 ਵਾਲੀ ਵਾਰੀ ਚੱਲਦੀ ਆ ਹਨਾ। ਤੇ ਚਲੋ ਅਗਲੇ ਦਿਨ ਡਬਲ ਵਾਰੀ ਆ, ਤੇ ਮੋਟਰ ਆਪਣੀ ਵਧੀਆ ਚੱਲੀ ਜਾਂਦੀ ਆ। ਤਕਰੀਬਨ ਆਪਾਂ ਪਾਣੀ ਪੈਂਦਾ ਪਹਿਲਾਂ ਹੀ ਕਰ ਗਏ ਸੀਗੇ। ਤੇ ਹੁਣ ਆਪਾਂ ਦੇਖਦੇ ਹਾਂ ਵੀ ਪਾਣੀ ਵਾਹਣ 'ਚ ਕਿਵੇਂ ਆ, ਬਈ ਅੱਗੇ ਛੱਡਣਾ ਕਿ ਇਹਦੇ ਵਿੱਚ ਹੀ ਪਾਉਣਾ। ਤੇ ਆਪਾਂ ਮਾਰਦੇ ਹਾਂ ਵਾਹਣ ਵਿੱਚ ਗੇੜਾ, ਉੱਤੋਂ ਦੀ ਗੇੜਾ ਗੂੜਾ ਮਾਰ ਕੇ ਫਿਰ ਕੰਡੀਸ਼ਨ ਪਤਾ ਲੱਗੂ ਵੀ ਕਿਹੜੇ ਵਾਹਣ 'ਚ ਪਾਣੀ ਘੱਟ ਆ। ਵੈਸੇ ਤਾਂ ਆਪਣਾ ਪਾਣੀ ਪੈਂਦਾ ਕੀਤਾ ਹੀ ਸੀਗਾ, ਬਾਕੀ ਤਾਂ ਫਿਰ ਵੀ ਪਤਾ ਲੱਗ ਜੂ ਬਈ ਕਿਹੜੇ ਵਾਹਣ 'ਚ ਆਪਣਾ ਪਾਣੀ ਘੱਟ ਆ। ਆਪਾਂ ਇਹ ਵਾਹਣ 'ਚ ਗੇੜਾ ਮਾਰਿਆ, ਕੋਈ ਖੁੱਡ ਖੁੱਡ ਨਹੀਂ ਪੈਂਦੀ, ਕੋਈ ਸੇਰ ਨਹੀਂ ਪੈਂਦੀ ਇਹਦੇ 'ਚ। ਹਜੇ ਹੋਰ 2-3 ਘੰਟੇ ਪਾਣੀ ਦੇ ਹੋਰ ਪੈਂਦੇ ਆ। ਇਹ 'ਚ ਆਪਾਂ 2-3 ਘੰਟੇ ਪਾਵਾਂਗੇ ਪਾਣੀ ਦੇ। ਹੁਣ ਚੱਲਦੇ ਹਾਂ ਦੂਜੇ ਖੇਤ ਆਪਾਂ।